ਮੇਰਾ ਮੇਰਾ ਸਰ ਨਿਸ਼ਾਨ ਸਿੰਘ ਜੀ ਜਿਹੜਾ ਬਹੁਤ ਹੈ ਉਹ ਕੌਣ ਸੀ ਕੀ ਲੱਗਦਾ ਹੈ ਤੁਹਾਡਾ ਉਹ ਭਰਾ ਹੈ ਮੇਰਾ ਸੋਟਾ ਯੋਨ ਬਲਦੇਵ ਸਿੰਘ ਕਿਦਾਂ ਮੌਤ ਹੋਈ ਆ ਕੀ ਗੱਲਬਾਤ ਹੈ ਸਾਰੀ ਸਰ ਮੌਤ ਦੀ ਇਹੋ ਮੇਰੇ ਹਿਸਾਬ ਨਾਲ ਟੀਕੇ ਕਰਨੀ ਹੋਈ ਆ ਦੋਵੇਂ ਮਿਹਰਾਂ ਨੇ ਘਰੋਂ ਫੜਿਆ ਸੀ ਤੇ ਕਰੇ ਸਕਦੇ ਆ ਜਦੋਂ ਪੂਰਾ ਆ ਗਿਆ ਵਾ ਇਜਾਮ ਕਰਦਾ ਬੰਦੀ ਕੰਮ ਕਰਾਉਂਦਾ ਰਿਹੇ ਤੇ ਪਾਈ ਕਿੰਨੇ ਕ ਚੇਤੋਂ ਲੋਕੋ ਇਹ ਨੱਚੇ ਜਲਦ ਦੇ ਫਸਿਆ ਹੀ ਤੁਹਾਨੂੰ ਪਤਾ ਨਹੀਂ ਕੋਈ ਨਹੀਂ ਇਹ ਗੱਲ ਦਾ ਨਹੀਂ ਸਰਪਤਾ ਹਾਂ ਜੀ ਹੁਣ ਜਦੋਂ ਇਹ ਘਟਨਾ ਹੋਈ ਆ ਕਿਦਾਂ ਹੋਈ ਕਿੰਨਾ ਦੇ ਘਰ ਦੀ ਕੀ ਗੱਲਬਾਤ ਆ ਲੱਗਿਆ ਤੇ ਗਵਾਂਡੀਆਂ ਘਰ ਇੱਕ ਉਹਨਾਂ ਦੇ ਘਰੋਂ ਉਹ ਕਿਲੋਵਰੀ ਭੈਣ ਇਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ ਪਿੱਛੇ ਪਿੱਛੇ ਗਈ ਪਿੱਛੇ ਪਿੱਛੇ ਗਈ ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਈ ਇਹਨੂੰ ਘਰੇ ਜਦੋਂ ਵਾਪਸ ਹੋਈ ਉਹਦੇ ਰੁੱਤ ਕੀ ਹਾਂਜੀ ਕੀ ਕੁੱਝ ਮੰਗ ਕਰਦੇ ਮੰਗੇ ਉਹ ਸਰਕਾਰ ਕੋ ਵੀ ਇਹਨੂੰ ਮੈਸਨ ਉੱਥਲ ਪਾਈ ਜਾਵੇਗੇ ਦੇਖਦੇ ਯਾਰ ਕਿੰਨੇ ਬੱਚੇ ਇੱਕੋ ਮੁੰਡਾ ਕੋਈ 5-6 ਮਹੀਨਿਆਂ ਦਾ ਸਰ ਰਾਜਪੁਰਾ ਬਿਲਾ ਮਰੀਆ ਦਾ ਨਾਮ ਕੀ ਸੀ ਬਲਦੇਵ ਸਿੰਘ ਕੀ ਲੱਗਦਾ ਹੈ ਤੁਹਾਡਾ ਭਰਾ ਕੀ ਗੱਲਬਾਤ ਹੈ ਤਾਂ ਗੱਲਬਾਤ ਹੋ ਰਹੀ 10 ਵੀ ਹੋ ਰਹੀ ਥੋ ਪਹਿਲਾ ਫੋਨ ਕਰੀ ਗਈ ਸਵੇਰੇ ਉਹਨੂੰ ਉਠਾਇਆ ਕੋਠਾਇਆ ਆ ਗਿਆ ਠੀਕ ਹੈ ਮੁਰਤੀ ਸਾਰੇ ਜਿਹ ਮਤਲਬ ਵੀ ਇਧਰ ਮੜਿਆਏ ਲੈ ਗਏ ਤੇ ਉਹ ਨਾ ਜਾਇਏ ਜੇ ਤਾਂ ਮੁੱਕਾ ਹੀ ਪਿਆ ਹੈ ਲਟਤਣਾ ਨੀ ਮੋਟਰਸਾਈਕਲ ਦੇ ਵਿੱਚ ਕਾਏ ਲਾਦ ਲਿਆਏ ਆ ਲਿਆਣ ਕੇ ਫੋੜ ਪਾਉਂਦੇ ਨਾ ਸੇ ਕਾਰਨ ਸਾਰਾ ਹੋਈ ਗਿਆ ਨਥਾ ਜਿਆਦਾ ਕਰ ਲਿਆ ਨਾ ਕਰਾਇ 3 ਰੁਪਇਆ ਫਰ ਲਵਾਤਾ ਜਿਆਦਾ ਆਪ ਉਹਨਾਂ ਘਟ ਲਾਏ ਨਾਥਾ ਜਿਆਦਾ ਲਵਾਤਾ ਮਰੇ ਤੇ ਕੋਈ ਅਧਿਆਇ ਹਾਂਜੀ ਆਏ ਬੱਚੇ ਹੈਗੇ ਆ ਬੱਚੇ ਆ ਪੰਜਾਹ ਮਹੀਨੇ ਬਣੀ ਤੇ ਕੀ ਮੰਗ ਕੀ ਕਰਦੇ ਜੇ ਸਰਕਾਰ ਤੋਂ ਸਰ ਮੰਗ ਇਹੋ ਕਰਦੇ ਫੇ ਇਨਾਂ ਨੂੰ ਕੋਈ ਨਾ ਕੋਈ ਮਿਲੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਠੀਕ ਆ ਬੱਚਾ ਨਿਗਾਹਿਆ ਪੰਜਾਹ ਮਹੀਨੇ ਦਾ ਸਾਰਾ ਖਰ ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ ਕੀ ਕਹਿਣਾ ਚਾਹੋਗੇ ਆਰੇ ਹੋ ਆਨੇ ਨਥੇ ਦੇ ਠਾਲ ਪਾਈ ਜਾਵੇ